ਲੋਰੈਂਸ ਦੇ ਨਾਲ ਸੰਪਰਕ ਸੀਗਾ ਕੁਝ ਮੁੰਨਿਆਂ ਦਾ ਉਹਦੇ ਗਾਇਨ ਜਿਹਨਾਂ ਨਾਲ ਅਫੀਲੀਟਿਡ ਸੀਗੇ ਇੱਕ ਫੁੱਲਵਾਲ ਦਾ ਤੇ ਇੱਕ ਨਿਤਨ ਹੈ ਜਿਹੜਾ ਜਲੰਧਰ ਜ਼ਿਲ੍ਹੇ ਵਾਲਾ ਦੋ ਮੁੰਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਨਕੀ ਕਰ ਰਹੇ ਸੀਗੇ ਦੋ ਲੋਕਾਂ ਨੂੰ ਮਾਰਨਾ ਐਗਜ਼ੀਕਿਊਟ ਕਰਨਾ ਸੀ ਕਿ ਕੁਝ ਦਿਨਾਂ ਤੋਂ ਪਤਾ ਪਿੱਛੇ ਲੱਗੇ ਹੋਏ ਸੀ ਅੱਜ ਸਵੇਰੇ अर्ਲੀ ਇਨ ਦਾ ਮਾਰਨਿੰਗ ਇਹਨਾਂ ਨੂੰ ਪ੍ਰਾਪਤ ਕੀਤਾ ਗਿਆ ਜਿਨ੍ਹਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਵੀ ਹੋਈ 16 17 ਰਾਉਂਡ 15 17 ਰਾਉਂਡ ਫਾਇਰ ਹੋਏ ਦੋਨੋਂ ਤਰਫ ਦੋਨੋਂ ਕ੍ਰਿਟੀਕਲੀ ਇੰਜਰਡ ਹੈ ਸੇ ਬਹੁਤ ਕੁਝ ਨਾ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਵਕੀ ਬੇਸਿਕਲੀ ਵਕੀ ਕਰ ਰਹੀ ਸੀ ਦੋਨੋਂ ਤੇ ਕੁੱਲ ਮਿਲਾ ਕੇ ਕੋਈ 8 ਤੋਂ 9 ਪਰਚੇ ਦਰਜ ਹੈ ਪ੍ਰੋਕਲੇਮਡ ਆਫੈਂਡਰਸ ਵੀ ਹੈ ਮਰਡਰ ਐਕਸਟੋਰਸ਼ਨ ਸੁਪਾਰੀ ਕਿਲਿੰਗ ਦੇ ਤੇ ਇਕਾਈ 20 ਜੇ ਪਾਜ ਰਹੀ ਸੀ ਉਹ ਬਰਾਮਦ ਹੋਈ ਉਹ ਵੈਰੀਫਾਈ ਕਰਨੀ ਹੈ ਕਿ ਚੋਰੀ ਦੀ ਹੈ ਕਿ ਨਹੀਂ ਪਲਸ ਦੋ ਗੱਤਨ ਮਿਲੇ ਗਏ ਇੱਕ ਫੱਟੀਪੋਰ ਦਾ ਸਟਾਫਿਸਟੂ ਹੈ ਇੱਕ ਫੱਟੀਪੋਰ ਦਾ ਸਟਾਫਿਸਟੂ ਤੇ ਇੱਕ ਪੁਲਿਸ ਮੁਲਾਜ਼ਮ ਵੀ ਜਖਮੀ ਨਹੀਂ ਜਖਮੀ ਨਹੀਂ ਉਹ ਫਾਇਰਿੰਗ ਚ ਉਹਦੇ ਤਰਬੰਚ ਤਰਬੰਚ ਲੱਗ ਗਿਆ ਕੀ ਨਾਮ ਉਸ ਮੁਲਾਜ਼ਮ ਦਾ ਨਾਮ ਮੁਰਦਤ ਟੋਟੋ ਕਿੰਨੇ ਵਿਪਨ ਬ੍ਰਮਤ ਹੋਏ ਦੋ ਵਿਪਨ ਦੋ ਵਿਪਨ ਬ੍ਰਮਤ ਗੋਲੀਆਂ ਹੀ ਹੋ ਰਹੀਆਂ ਨੂੰ ਨਾਰ ਜੀ 17 18 ਗੋਲੇ 17 18 ਗੋਲੇ ਗੋਲੀਆਂ ਇੰਡੀਅਨ ਮੇਡ ਆ ਜਾਂ ਇਹ ਸਾਰਾ ਵੈਰੀਫਾਈ ਹੈ ਇਨਿਸ਼ੀਅਲ ਸਟੇਜ ਸਰ ਗੱਡੀ ਵੀ ਪ੍ਰਾਮਾਤਿਕ ਮੌਕੇ ਤੋਂ ਹਾਂਜੀ ਗੱਡੀ ਹੈ ਪਹਿਲੇ ਕਿੰਨੇ ਕ ਮਾਮਲੇ ਨੇ ਨਾਜ਼ਰ ਉੱਪਰ 9 10 ਪਰਚੇ ਲੱਗੇ 9 10 ਸਰ ਗੱਡੀ ਕਿਦੀ ਹੈ ਵੈਰੀਫਾਈ ਕਰ ਤੇ ਕੀ ਕਰਨ ਜਲੰਧਰ ਕੀ ਤੇ ਆਈ ਸੀ ਜਲੰਧਰ ਦੇ ਵਿੱਚ ਵਾਦਾ ਜੀ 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 ਸਰ ਨਾਮ ਦਾ ਇੱਕ ਲੱਕੀ ਕਰਕੇ ਮੁੰਡਾ ਹੈ ਜਿਹੜਾ ਯੂ ਐਸ ਚ ਬੈਠਾ ਹੈ ਇੱਕ ਸਾਲ ਤੋਂ ਤੇ ਉਹ ਡਾਇਰੈਕਟ ਸੰਪਰਕ ਸੀਗਾ ਲਾਰੈਂਸ ਨਾਮ ਇਹਨਾਂ ਦਾ ਵੀ ਸੰਪਰਕ ਸੀ ਸੀ ਮੁੰਨੇ ਪੇជា ਸੀਗਾ ਨਾਲ ਤੇ ਲੱਕੀ ਪਟਿਆਲ ਨਹੀਂ ਲੱਕੀ ਜਸਮੀਤ ਉਹ ਲੱਕੀ ਇਹ ਉਹੀ ਬੰਦਾ ਹੈ ਜਿਹਨੇ ਜਿਹਨੇ ਤੋਂ ਸਦੂ ਮੁਸੇਵਾਲੇ ਦੇ ਮਰਡਰ ਕੇਸ ਜਿਹੜੇ ਤੋਂ ਬੰਦੇ ਇਨਵੋਲਵ ਸੀਗੇ ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੌਲੀ ਤੇ ਜਨਾਬ ਐਂਕਾਊਂਟਰ ਹੋਇਆ ਸੀਗਾ ਅੰਮ੍ਰਿਤਸਰ ਚ ਇਹ ਬਹੁਤ ਲੱਕੀ ਹੈ ਯੂਐਸ ਪਟਿਆਲਾ ਸਰ ਜਿਹੜੇ ਬੰਦੇ ਕੈਚ ਕਰੇ ਸੀ ਉਹਨਾਂ ਦਾ ਨਾਮ ਤੋਂ ਦੱਸ ਦੋ ਇਹ ਇੱਕ ਅਸ਼ੁਨੀ ਹੈ ਇੱਕ ਨਿਕਲ ਹੈ ਕਿਤਨੇ ਰਹਿਣ ਵਾਲੇ ਹੈ ਇੱਕ ਬੁੱਲੋਵਾਲ ਦਾ ਹੈ ਇੱਕ ਜੰਮੂ ਦਾ ਥੈਂਕ ਯੂ ਸਰ ਥੈਂਕ ਯੂ